ਸਤਿ ਸ੍ਰੀ ਅਕਾਲ ਜੀ, ਮੈਂ ਲੋਕ ਬੋਲੀਆਂ ਪੇਜ ਤੋਂ ਗੁਰਦੀਪ ਕੌਰ। ਅੱਜ ਤੁਹਾਨੂੰ ਸੁਣਾਉਣੀ ਆ ਬਾਬਲ ਤੇ ਧੀ ਦੇ ਸੋਹਣੇ ਜਿਹੇ ਰਿਸ਼ਤੇ ਤੇ ਸੋਹਣੀਆਂ ਜਿਹੀਆਂ ਬੋਲੀਆਂ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਉਣਗੀਆਂ। ਸੁਣਦੇ ਹਾਂ। ਸਾਪੇ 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 ਵੇ ਡੰਡੀ ਝੁਮਕੀ ਪਾ ਦੇ ਬਾਬਲਾ, ਕੋਈ ਆਖੇ ਨਾ ਗਰੀਬ ਤੇਰੇ ਮਾਪੇ। ਵੇ ਡੰਡੀ ਝੁਮਕੀ ਪਾ ਦੇ ਬਾਬਲਾ, ਕੋਈ ਆਖੇ ਨਾ ਗਰੀਬ ਤੇਰੇ ਮਾਪੇ। ਸਬਰਾਂ ਦੇ ਫਲ ਬੜੇ ਮਿੱਠੇ ਨੀ ਸਹੇਲੀਓ, ਸਬਰਾਂ ਦੇ ਫਲ ਬੜੇ ਮਿੱਠੇ ਨੀ ਸਹੇਲੀਓ, ਬਾਪੂ ਜਿਹੇ ਲਾਡ ਕਿੱਥੇ ਡਿੱਠੇ ਨੀ ਸਹੇਲੀਓ, ਬਾਪੂ ਜਿਹੇ ਲਾਡ ਕਿੱਥੇ ਡਿੱਠੇ ਨੀ ਸਹੇਲੀਓ, ਬਾਪੂ ਜਿਹੇ ਲਾਡ ਕਿੱਥੇ ਡਿੱਠੇ ਨੀ ਸਹੇਲੀਓ। ਕੀ ਵੇ ਬਾਬਲ ਧੀਆਂ ਤੂੰ ਰੱਖੀਆਂ, ਕੀ ਬਣ ਆਈਆਂ ਤੇਰੇ। ਵੇ ਸੁੱਤੀ ਉੱਠ ਕੇ ਨਾ ਖਾਵਾਂ ਰੋਟੀ, ਸੁੱਤੀ ਉੱਠ ਕੇ ਨਾ ਖਾਵਾਂ ਰੋਟੀ, ਕਰਦੀ ਕੰਮ ਬਥੇਰੇ। ਵੇ ਰੱਖ ਲੈ ਕੁਮਾਰੀ ਬਾਬਲਾ, ਪੁੱਤ ਬਣ ਕੇ ਕਮਾਊਂ ਘਰ ਤੇਰੇ। ਵੇ ਰੱਖ ਲੈ ਕੁਮਾਰੀ ਬਾਬਲਾ, ਪੁੱਤ ਬਣ ਕੇ ਕਮਾਊਂ ਘਰ ਤੇਰੇ। ਵੇ ਰੱਖ ਲੈ ਕੁਮਾਰੀ ਬਾਬਲਾ। ਪੁੱਤਾਂ ਨੂੰ ਤਾਂ ਵੰਡੀਆਂ ਮਹਿਲ ਤੇ ਮਾੜੀਆਂ, ਪੁੱਤਾਂ ਨੂੰ ਤਾਂ ਵੰਡੀਆਂ ਮਹਿਲ ਤੇ ਮਾੜੀਆਂ, ਧੀਆਂ ਨੂੰ ਕਿਉਂ ਵੰਡੇ ਪਰਦੇਸ ਬਾਬਲਾ? ਦੱਸ ਕਿੱਥੋਂ ਲਿਖਾਏ ਸਾਡੇ ਲੇਖ ਬਾਬਲਾ, ਦੱਸ ਕਿੱਥੋਂ ਲਿਖਾਏ ਸਾਡੇ ਲੇਖ ਬਾਬਲਾ, ਦੱਸ ਕਿੱਥੋਂ ਲਿਖਾਏ ਸਾਡੇ ਲੇਖ ਬਾਬਲਾ। ਪਾਵੇ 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 ਵੇ ਦੂਰ ਨਾ ਵਿਆਹੀਂ ਬਾਬਲਾ, ਜਿੱਥੇ ਕਾਂ ਉੱਡਿਆ ਨਾ ਜਾਵੇ। ਵੇ ਦੂਰ ਨਾ ਵਿਆਹੀਂ ਬਾਬਲਾ, ਜਿੱਥੇ ਕਾਂ ਉੱਡਿਆ ਨਾ ਜਾਵੇ। ਖੇੜੇ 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 ਵੇ ਨੇੜੇ ਹੀ ਵਿਆਹੀਂ ਬਾਬਲਾ, ਜੁੱਤੀ ਪਾਵਾਂ ਤੇ ਘੜੰਮ ਤੇਰੇ ਵਿਹੜੇ। ਵੇ ਨੇੜੇ ਹੀ ਵਿਆਹੀਂ ਬਾਬਲਾ, ਜੁੱਤੀ ਪਾਵਾਂ ਤੇ ਘੜੰਮ ਤੇਰੇ ਵਿਹੜੇ। ਬਾਬਲ ਮੇਰੇ ਨੇ ਵਰ ਟੋਲਿਆ, ਪੁੱਠੇ ਤਵੇ ਤੋਂ ਕਾਲਾ ਨੀ, ਆਉਣ ਸਹੇਲੀਆਂ ਦੇਵਣ ਤਾਨੇ, ਆਉਣ ਸਹੇਲੀਆਂ ਦੇਵਣ ਤਾਨੇ, ਇਹ ਤੇਰੇ ਘਰ ਵਾਲਾ। ਵੇ ਡਰਦੀ ਮਾਰੀ ਕੁਝ ਨਾ ਬੋਲਾਂ, ਡਰਦੀ ਮਾਰੀ ਕੁਝ ਨਾ ਬੋਲਾਂ, ਜਿਸਮ ਸੜ ਗਿਆ ਸਾਰਾ ਉਮਰ ਲੰਘਾ ਲੂੰਗੀ, ਕਰਕੇ ਕਾਲਾ ਮਾਲਾ ਉਮਰ ਲੰਘਾ ਲੂੰਗੀ, ਕਰਕੇ ਕਾਲਾ ਮਾਲਾ ਉਮਰ ਲੰਘਾ ਲੂੰਗੀ, ਕਰਕੇ ਕਾਲਾ ਮਾਲਾ ਉਮਰ ਲੰਘਾ ਲੂੰਗੀ। ਆਲੇ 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 ਨੀ ਧੀਏ ਕਿਤੇ ਨਿੰਦ ਨਾ ਦਈਂ, ਪੁੱਤ ਵੱਡਿਆਂ ਘਰਾਂ ਦੇ ਕਾਲੇ। ਨੀ ਧੀਏ ਕਿਤੇ ਨਿੰਦ ਨਾ ਦਈਂ, ਪੁੱਤ ਵੱਡਿਆਂ ਘਰਾਂ ਦੇ ਕਾਲੇ।
ਰੋਟੀ ਮੱਕੀ ਦੀ ਧਰੂੰਗੀ ਉੱਤੇ ਸਾਗ ਬਾਬਲਾ, ਰੋਟੀ ਮੱਕੀ ਦੀ ਧਰੂੰਗੀ ਉੱਤੇ ਸਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ। ਹੱਸ ਹੱਸ ਤੋਰੀਂ ਬਾਬਲਾ, ਇਹ ਤਾਂ ਹੁੰਦੀਆਂ ਜਗਤ ਤੇ ਆਈਆਂ। ਹੱਸ ਹੱਸ ਤੋਰੀਂ ਬਾਬਲਾ, ਇਹ ਤਾਂ ਹੁੰਦੀਆਂ ਜਗਤ ਤੇ ਆਈਆਂ। ਹੱਸ ਹੱਸ ਤੋਰੀਂ ਬਾਬਲਾ। ਮਾਝੇ ਧੀ ਨਾ ਦਈਂ ਵੇ ਬਾਬਲਾ, ਮਾਝੇ ਧੀ ਨਾ ਦਈਂ ਵੇ ਬਾਬਲਾ, ਉੱਥੇ ਛੋਲਿਆਂ ਦੀ ਬੜਾਈ ਵੇ ਧੀ ਮਰ ਜੂਗੀ ਤਿਹਾਈ, ਵੇ ਧੀ ਮਰ ਜੂਗੀ ਤਿਹਾਈ, ਵੇ ਧੀ ਮਰ ਜੂਗੀ ਤਿਹਾਈ, ਵੇ ਧੀ ਮਰ ਜੂਗੀ ਤਿਹਾਈ। ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਵੇ ਬਾਬਲ ਲੋਭੀ, ਦਾਰੂ ਪੀਣੇ ਨੂੰ ਮੈਂ ਵੇ ਕੂੰਜ ਕਿਉਂ ਡੋਬੀ, ਦਾਰੂ ਪੀਣੇ ਨੂੰ ਮੈਂ ਵੇ ਕੂੰਜ ਕਿਉਂ ਡੋਬੀ, ਦਾਰੂ ਪੀਣੇ ਨੂੰ ਮੈਂ ਵੇ ਕੂੰਜ ਕਿਉਂ ਡੋਬੀ, ਦਾਰੂ ਪੀਣੇ ਨੂੰ। ਨੌਕਰ ਦੇ ਨਾ ਦਈਂ ਮੇਰੇ ਬਾਬਲ, ਨੌਕਰ ਦੇ ਨਾ ਦਈਂ ਮੇਰੇ ਬਾਬਲ, ਹਾਲੀ ਪੁੱਤ ਬਥੇਰੇ ਵੇ, ਨੌਕਰ ਪੁੱਤ ਤਾਂ ਘਰੇ ਨਾ ਰਹਿੰਦੇ। ਨੌਕਰ ਪੁੱਤ ਤਾਂ ਘਰੇ ਨਾ ਰਹਿੰਦੇ, ਵਿੱਚ ਪਰਦੇਸੀ ਡੇਰੇ, ਮੈਂ ਤੈਨੂੰ ਵਰਜ ਰਹੀ, ਦਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ, ਦਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ, ਦਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ। ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ। ਤਾਈਆਂ, ਤਾਈਆਂ, ਤਾਈਆਂ ਨੀ ਅੱਜ ਘਰ ਬਾਬਲ ਦੇ ਧੀਆਂ ਮੇਲਣਾਂ ਆਈਆਂ ਨੀ, ਅੱਜ ਘਰ ਬਾਬਲ ਦੇ ਧੀਆਂ ਮੇਲਣਾਂ ਆਈਆਂ ਨੀ, ਅੱਜ ਘਰ ਬਾਬਲ ਦੇ ਲਾਗੀ ਦੇਣ ਵਧਾਈਆਂ ਨੀ, ਅੱਜ ਘਰ ਬਾਬਲ ਦੇ ਧੀਆਂ ਮੇਲਣਾਂ ਆਈਆਂ, ਅੱਜ ਘਰ ਬਾਬਲ ਦੇ। ਨੀ ਹਰਾ ਪੋਣਾ, ਨੀ ਖੱਟਾ ਪੋਣਾ, ਨੀ ਹਰਾ ਪੋਣਾ, ਨੀ ਖੱਟਾ ਪੋਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ।